ਇੱਥੋਂ ਹੀ ਤੱਕ ਦਿੰਦੇ ਆ। ਚੱਲ ਦੇਖ ਮਾਸੀ ਮਰੂਗੀ ਇਹਦੀ।
ਵਧੀਆ, ਆਪਣੇ ਰਾਹ ਦਾ ਰੋੜਾ ਖਤਮ ਹੋ ਗਿਆ। ਇਹਨੇ ਤਾਂ ਨਾ ਆਪਣਾ ਜਿਉਣਾ ਦੁੱਭਰ ਕਰ ਰੱਖਿਆ ਸੀ। ਚੱਲ ਉਹਦੇ ਆਉਂਦਿਆਂ ਨੂੰ ਇਹਦਾ ਮੂੰਹ ਢੱਕ ਦਿੰਦੇ ਆਪਾਂ ਤਾਂ ਐਂ ਕਹਿ ਦਾਂਗੇ ਭਾਈ ਸੁੱਤੀ ਪਈ ਸੀ, ਸਾਨੂੰ ਪਤਾ ਦਵਾਈ ਲੈ ਕੇ ਸੌਂ ਗਈ ਹੋਣੀ ਹੈ।
ਹਾਂ, ਤੇ ਉਧਰ ਲੱਤਾਂ ਰੱਖ ਦੇ
ਇੱਧਰ ਨੂੰ ਕੋਈ ਆ ਵੀ ਨਾ ਜਾਵੇ, ਆਪਣੇ ਦੋ ਹੀ ਆ ਜਾਂਦੇ ਆ ਸਾਰੇ।
ਤੇ ਉਧਰ ਦੀ ਆਇਆ, ਉਧਰ ਦੀ।
ਵਧੀਆ ਮਗਰੋਂ ਲਈ, ਮੈਨੂੰ ਤਾਂ ਨਾ ਸੱਚੀ ਹੁਣ ਸਕੂਨ ਆਇਆ ਗਾ, ਬਹੁਤ ਤਪਾਇਆ ਸੀ ਨੇ।
ਆ ਕੰਮ ਕਰ ਆਪਦੇ ਆਪ। ਲੈ ਤੂੰ ਬਹਿ ਜਾ, ਮੈਂ ਵਾਸਤੇ ਰਜਾਈ ਲਿਆਉਣੀ ਜਾ ਕੇ।
ਲਿਆ ਬਹਿ ਜਾਂਦੀ ਆ ਪੁੱਤ।
ਚਹਾਰੇ ਉਹਨੂੰ ਆਪਦੀ ਮਾਂ ਨੂੰ।
ਹਾਏ ਹਾਏ, ਇੱਕ ਤਾਂ ਨਾ ਠੰਡ ਵੀ ਬਾਹਲੀ ਹੀ ਹੋਈ ਪਈ ਆ। ਲੈ ਨੀ ਮੈਂ ਮਰ ਜਾ, ਆ ਦੇਖ ਲਾ ਲੋਕ ਉਹ ਖਰਾਬ ਕੀਤੇ ਪਏ ਨੇ। ਹਾਏ ਨੀ ਸਾਰਾ ਲੈ ਖੁੱਲਮ ਖੁੱਲਾ ਪਿਆ। ਫੇਰ ਕਹਿਣਗੀਆਂ ਜੇ ਕੋਈ ਚੀਜ਼ ਇੱਧਰ ਉੱਧਰ ਹੋ ਗਈ ਸਾਰਿਆਂ ਦਾ ਮੂੰਹ ਕਾਲਾ ਕਰਨਗੀਆਂ। ਇਹਨਾਂ ਦਾ ਕੀ ਆ, ਮੂੰਹ ਚੱਕ ਕੇ ਕਹੀ ਦੇਣਾ ਵੀ ਸਾਡੀ ਬੁੜੀ ਨੇ ਕੱਢ ਲਈਆਂ ਆ। ਹੁਣ ਹੁਣ ਇਹਨਾਂ ਦਾ ਧਿਆਨ ਨਹੀਂ ਵੀ ਆ ਜਦੋਂ ਸਾਰਾ ਕੁਝ ਖੁੱਲਮ ਖੁੱਲਾ ਛੱਡ ਜਾਂਦੀਆਂ ਨੇ, ਆ ਕੇ ਜਿਹੜਾ ਕੋਈ ਮਰਜ਼ੀ ਹੱਥ ਫੇਰ ਜਾਵੇ, ਫੇਰ ਇਹ ਕਿਹਨੂੰ ਕਹਿ ਲੈਣਗੀਆਂ। ਕੋਈ ਨਾ ਆ ਜਾਣ ਦੇ ਮੁੰਡਿਆਂ ਨੂੰ, ਪਹਿਲਾਂ ਤਾਂ ਵੱਡੜ ਦੀ ਗੁੱਤਨੀ ਪਟਾਉਂਗੀ, ਇਹਨੂੰ ਦੱਸੂ ਪਤਾ ਵੀ ਆਹ ਦੇਖ ਲਾ। ਊਂ ਕਹਿੰਦੀ ਆ ਮੈਨੂੰ ਤਾਂ ਸਾਰੀ ਅਕਲ ਆ, ਮੈਂ ਤਾਂ ਤੇਰੇ ਤੋਂ ਪਹਿਲਾਂ ਦੀ ਆਈ ਹੋਈ ਆ, ਜਿੰਨੀ ਮੈਨੂੰ ਅਕਲ ਆ ਉਨੀ ਤਾਂ ਕਿਸੇ ਨੂੰ ਹੈ ਨਹੀਂ। ਬੋਲਣ ਜੋਗੀ ਆ, ਜੀਭ ਐਡੀ ਆ ਲੁਤਰੋ।
ਨੀ ਬੀਬੀਏ, ਇਹ ਲੋਕ ਖਰਾਬ ਹੋਏ ਪਏ ਨੇ। ਤੈਨੂੰ ਨਾਲੇ ਕਿੱਦੇ ਅਸੀਂ ਕਹਿਤਾ ਵੀ ਤੂੰ ਕੋਈ ਚੀਜ਼ ਚੱਕ ਲਈ? ਲੋਕ ਖਰਾਬ ਹੋਏ ਪਏ ਨੇ, ਲੋਕ ਠੀਕ ਕਰਾਉਣ ਵਾਲੇ ਲਵਾਰੀ ਦੇ।
ਨੀ ਭਾਈ ਮੈਂ ਕਿਹੜਾ ਤੈਨੂੰ ਕਹਿਣੀ ਆ ਵੀ ਤੂੰ ਮੈਨੂੰ ਕਹਿ ਤਾ, ਜੇ ਕੋਈ ਚੱਕੀ ਜਾਵੇ ਫਿਰ ਤਾਂ ਬੁੜੀਓ ਹੀ ਦਾ ਨਾਂ ਬਦਨਾਮ ਹੁੰਦਾ ਨੀ, ਬੁੜੀਆਂ ਨੂੰ ਹੀ ਅਗਲਾ ਕਹਿ ਦਿੰਦਾ। ਤੇਰੇ ਵਰਗੀਆਂ ਨਾ ਐਡੀ ਐਡੀ ਜੀਭ ਹਿਲਾ ਕੇ ਕਹਿ ਦਿੰਦੀਆਂ ਨੇ ਵੀ ਸਾਡੀਆਂ ਤਾਂ ਸੱਸਾਂ ਨਹੀਂ ਚੰਗੀਆਂ, ਉਹਨਾਂ ਨੇ ਚੱਕ ਲੀਆਂ ਹੋਣਗੀਆਂ, ਫਿਰ ਅਸੀਂ ਕਿਹਨੂੰ ਕਹਿ ਦਾਂਗੇ?
ਮੇਰੀ ਗੱਲ ਸੁਣ, ਸਾਲ ਦੇ ਨਾਲ ਨਾਲ ਅਸੀਂ ਵੀ ਬਦਲ ਗਈਆਂ ਹੁਣ। ਤੈਨੂੰ ਹੁਣ ਕੋਈ ਨਹੀਂ ਕੁਝ ਕਹਿੰਦਾ। ਆ ਜਾ, ਤੈਨੂੰ ਚਾਹ ਪਾਣੀ ਦਿੰਦੀ ਆ ਕਰਕੇ, ਆ ਜਾ।
ਹਾਏ ਨੀ ਕਿਰਨਾ ਕਹੀ ਤਾਂ ਜਾਂਦੀਆਂ ਨੇ ਵੀ ਮਾਂ ਤੂੰ ਚਾਹ ਪੀ ਲਾ, ਤੇਰੇ ਵਾਸਤੇ ਰਜਾਈ ਨੀ। ਅੱਜ ਕੀ ਹੋ ਗਿਆ ਇਹਨਾਂ ਨੂੰ ਹੈ? ਕਿਤੇ ਕੋਈ ਦਾਲ ਚ ਕਾਲਾ ਤਾਂ ਨਹੀਂ? ਲੈ ਇਹ ਤਾਂ ਮੈਨੂੰ ਮੂੰਹ ਪਾਣੀ ਨਹੀਂ ਸੀ ਧਰਦੀਆਂ, ਕੀ ਪਤਾ ਅੱਜ ਗੁਰਦੁਆਰੇ ਜਾ ਆਈਆਂ, ਬਾਬਿਆਂ ਦੇ ਰੰਗ ਚੜਾਦਾ ਹੋਣਾ, ਅੱਗ ਲੱਗੀ ਹੋਣੀ ਆ। ਚੱਲ ਵਧੀਆ ਰਹਿਣਗੀਆਂ ਜੇ ਨਵੇਂ ਸਾਲ ਨਾਲ ਇਹ ਵੀ ਬਦਲ ਜਾਣਗੀਆਂ, ਅਕਲ ਆਜੂ ਇਹਨਾਂ ਨੂੰ ਵੀ ਆਪ ਤੋਂ ਵੱਡਿਆਂ ਦੀ ਇੱਜ਼ਤ ਕਰੀਦੀ ਆ ਗਈ। ਚੱਲ ਮਨਾ ਦੇਖੀ ਜਾਊ, ਜੇ ਫਿਰ ਇਹ ਕਹਿੰਦੇ ਹੁੰਦੇ ਆ ਚਾਰ ਚੰਦ ਉੱਪਰ ਦੀ ਨੇ, ਮੈਂ ਇਹਨਾਂ ਦੀ ਵੀ ਮਾਂ ਨਹੀਂ, ਫਿਰ ਮੇਰਾ ਨਾਂ ਵੀ ਕਿਰਨਾ ਨਹੀਂ। ਜੇ ਇਹਨਾਂ ਨੂੰ ਵੀ ਅਕਲ ਨਾ ਲੱਥੀ।
ਲੈ, ਕੀ ਹੋ ਗਿਆ ਬੇਬੇ?
ਨੀ ਪੁੱਤ,
ਕੀ ਬੋਲੀ ਜਾਂਦੀ ਆ? ਕੀ ਹੋ ਗਿਆ ਤੈਨੂੰ ਹੁਣ?
ਨਾ ਮੈਂ ਕਾਹਨੂੰ ਬੋਲਦੀ ਆ, ਨੀ ਮੈਂ ਤਾਂ ਉਹੀ ਆਪਦੇ ਆਪ 'ਚ ਹੀ ਗੱਲਾਂ ਕਰੀ ਜਾਂਦੀ ਆ। ਤੈਨੂੰ ਪਤਾ ਹੀ ਆ, ਸਿਆਣੇ ਬੰਦੇ ਆ, ਸੌ ਪਾਸੇ ਕਹਿੰਦੇ ਦਿਮਾਗ ਜਾਂਦਾ।
ਹਾਂ, ਇਹ ਵੀ ਗੱਲ ਸਹੀ ਹੈ ਬੀਬੀ ਤੇਰੀ। ਤੂੰ ਐਂ ਕਰ, ਤੂੰ ਮੈਨੂੰ ਐਂ ਦੱਸ, ਪਹਿਲਾਂ ਰੋਟੀ ਖਾਏਂਗੀ ਕਿ ਚਾਹ ਪੀਏਂਗੀ?
ਤੂੰ ਐਂ ਕਰ ਪੁੱਤ, ਅੱਜ ਤਾਂ ਨਾ ਮੇਰਾ ਮਿੱਸੀ ਜੀ ਰੋਟੀ ਖਾਣ ਨੂੰ ਜੀ ਕਰਦਾ ਚਾਹ ਨਾਲ।
ਫਿਰ ਮੈਂ ਪਕਾ ਦਿੰਦੀ ਹਾਂ, ਤੇਰੇ ਵਾਸਤੇ ਮਿੱਸੀ ਰੋਟੀ ਪਕਾ ਦਿੰਦੀ ਆ ਤੇ ਉਦੋਂ ਬਾਅਦ ਮੈਂ ਚਾਹ ਬਣਾ ਦੂੰਗੀ।
ਹਾਂ।
ਤੇ ਜੇ ਕੁਛ ਹੋਰ ਜੀ ਕਰਦਾ ਖਾਣ ਨੂੰ ਤਾਂ ਸੰਗਿਆ ਨਾ ਕਰ, ਮੈਨੂੰ ਦੱਸ ਦਿਆ ਕਰ। ਤੂੰ ਤਾਂ ਡਰਦੀ ਰਹਿੰਦੀ ਹੈ ਮੇਰੇ ਗੱਲ ਨਾ ਪੈ ਜੀ, ਹੁਣ ਮੈਂ ਉਹ ਨਹੀਂ ਰਹੀ।
ਅੱਛਾ।
ਹਾਂ।
ਨਾ ਪੁੱਤ, ਤੂੰ ਮੈਨੂੰ ਐਂ ਦੱਸ, ਅੱਜ ਤੈਨੂੰ ਪਤਾ ਲੱਗ ਗਿਆ ਵੀ ਮੈਂ ਤੇਰੀ ਸੱਸ ਆ?
ਬੀਬੀ, ਮੈਨੂੰ ਤਾਂ ਇਹ ਅਕਲ ਪਹਿਲਾਂ ਆ ਜਾਣੀ ਚਾਹੀਦੀ ਸੀ। ਮੈਂ ਤਾਂ ਤੇਰੇ ਨਾਲ ਤੜਕੀ ਲੜ ਕੇ ਬਲਾਈ ਪਛਤਾਈ ਜਾਂਦੀ ਆ। ਮੈਂ ਕਹਾ ਓਹੋ, ਜੇ ਆਪਦੀ ਮਾਂ ਹੋਵੇ ਉਹਨੂੰ ਵੀ ਇਹੀ ਪੈਂਦੀਆਂ ਸੀ ਭੱਜ ਭੱਜ ਕੇ, ਜੇ ਉਹ ਸਾਨੂੰ ਚਾਹ ਨੂੰ ਕਹਿ ਦਿੰਦੀ। ਫਿਰ ਹੁਣ ਮੇਰੇ ਮੱਤ ਆ ਗਈ ਬੀਬੀ, ਮੈਨੂੰ ਆਏ ਆ ਵੀ ਤੇਰੀ ਬੈਠੀ ਸੇਵਾ ਕਰੀਏ।
ਹਾਂ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਪੁੱਤ ਵੀ ਕਹਿੰਦੇ ਹੁੰਦੇ ਆ ਨਾ, ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਦੇਖ ਲੋ।
ਹਾਂ।
ਇਹ ਸੱਚੀਆਂ ਗੱਲਾਂ ਨੇ। ਉਹ ਪ੍ਰਮਾਤਮਾ, ਉਹ ਤੂੰ ਕਿੱਥੇ ਵਸਦਾ, ਇਹੀ ਅਕਲ ਇਹਨਾਂ ਨੂੰ ਪਹਿਲਾਂ ਦੇ ਦਿੰਦਾ, ਕਾਹਨੂੰ ਸਾਡਾ ਘਰ ਖੱਖੜੇ ਖਰੇਲੀਆਂ ਹੁੰਦਾ। ਚੱਲ ਪੁੱਤ, ਹੁਣ ਵੀ ਕਹਿੰਦੇ ਹੁੰਦੇ ਆ, ਜੇ ਸ਼ਾਮ ਦਾ ਘਰ ਭੁੱਲਿਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇ। ਚੱਲ ਕੋਈ ਨਾ, ਤੂੰ ਮੈਨੂੰ ਐਂ ਕਰ, ਰੋਟੀ ਬਣਾ ਦੇ, ਇੱਕ ਅੱਧੀ ਰੋਟੀ ਮੈਂ ਤਾਂ ਖਾ ਲੂੰ, ਬਸ ਬਹੁਤ ਆ।
ਹਾਂ, ਇਹ ਤਾਂ ਹੈ। ਚੱਲ ਕੋਈ ਨਾ, ਮੈਂ ਮੈਂ ਪ੍ਰੀਤੋ ਨੂੰ ਕਹਿਣੀ ਹੈਗੀ, ਉਹ ਬਾਹਲਾ ਕਹੀ ਜਾਂਦੀ ਸੀ, ਕਹਿੰਦੀ ਮੰਮੀ ਨੂੰ ਪੁੱਛ ਕੇ ਆ ਵੀ ਮੈਂ ਚਾਹ ਬਣਾ ਕੇ ਦੇਵਾਂ, ਤੇ ਉਹ ਤੇਰੇ ਕੋਲੇ ਆਈ, ਉਹਨੂੰ ਵੀ ਤੂੰ ਘਾਬਰ ਕੇ ਜੇ ਬੋਲੀ, ਉਹ ਵੀ ਹੁਣ ਤੇਰਾ ਬਾਈ ਉਹ ਕਰਨ ਲੱਗ ਗਈ।
ਹਾਂ। ਪੁੱਤ, ਉਹ ਕਿੱਥੇ, ਉਹ ਤਾਂ ਮੈਨੂੰ ਪਾਣੀ ਦੀ ਘੁੱਟ ਨਹੀਂ ਦਿੰਦੀ ਤੇਰੇ ਸਾਹਮਣੇ ਹਜੇ। ਤੂੰ ਤਾਂ ਫੇਰ ਵੀ ਚੱਲ ਮਾੜਾ ਮੋਟਾ ਦੇ ਹੀ ਦਿੰਦੀ ਆ, ਉਹ ਕਿੱਥੇ ਦਿੰਦੀ ਆ?
ਤੂੰ ਫਿਰ ਹੁਣ ਬਦਲਾਅ ਦੇਖੀ ਉਹ ਚ ਕਿੰਨਾ ਵਧੀਆ ਆਇਆ। ਉਹ ਤਾਂ ਮੰਮੀ ਮੰਮੀ ਕਰੂਗੀ ਤੈਨੂੰ ਹੁਣ।
ਅੱਛਾ।
ਹੁਣ ਤਾਂ ਤੂੰ ਐ ਹਿਸਾਬ ਲਾ ਲਾ ਬਸ ਵੀ ਜੇ ਅਸੀਂ ਗੁਰਦੁਆਰੇ ਜਾਏਗੇ ਨਾ, ਕੋਈ ਐ ਲੱਗਦਾ ਹੈ ਵੀ ਬੀਬੀ ਉਹ ਤਾਂ ਬਣਾਈ ਹੋ ਸਿਆਣੀ ਹੋ ਗਈ ਹੋਵੇ। ਹੋਰ ਅੱਜ ਮੈਂ ਉਹਨੂੰ ਇਹੋ ਜਿਹੀ ਮੱਤ ਦਿੱਤੀ ਐ, ਉਹ ਕਹਿੰਦੇ ਵੀ ਆਪਾਂ ਤਾਂ ਇਹਦੇ ਪੈਰ ਤੋਂ ਤੂੰ ਪੀਵਾਂਗੇ ਬੀਬੀ ਦੇ।
ਚੱਲ ਭਾਈ ਵਧੀਆ। ਚੱਲ ਵਧੀਆ, ਉਹਨੂੰ ਵੀ ਮੱਤ ਆ ਜੂਗੀ। ਹਾਂ।
ਹਾਂ, ਚੱਲ ਮੈਂ ਚਾਹ ਲਿਆਉਣੀ ਆ। ਕੋਈ ਨਾ, ਹੁਣ ਬਹਿ ਜਾ ਚੁੱਪ ਕਰਕੇ, ਤੂੰ ਬੋਲੀ ਨਾ ਜਾਈ।
ਚੱਲ ਚੱਲ। ਨੀ ਮੈਂ ਮਰ ਜਾ, ਆ ਕੀ ਕਿਰਨਾ, ਤੇਰੇ ਤਾਂ ਪੁੰਨ ਕੀਤੇ ਹੋਏ ਨੇ ਜਿਹੜੇ ਆ ਜਨਮ 'ਚ ਮਿਲਦੇ ਨੇ। ਆਹ ਦੇਖ ਤੂੰ, ਅੱਜ ਨਹੀਂ ਮੇਰੀਆਂ ਨੋਹਾਂ ਮੇਰੀ ਮੁੱਠੀ 'ਚ, ਜਿਵੇਂ ਮੈਂ ਕਹਿੰਦੀ ਆ ਉਵੇਂ ਹੀ ਕਰਦੀਆਂ ਨੇ। ਮੈਂ ਮਾੜਾ ਜਿਹਾ ਕਿਹਾ, ਨੀ ਧੀਏ ਮੇਰਾ ਤਾਂ ਮਿੱਸੀ ਰੋਟੀ ਖਾਣ ਨੂੰ ਜੀ ਕਰਦਾ, ਨੀ ਅੱਧੇ ਬੋਲ 'ਚ ਕਹਿਤਾ ਵੀ ਕੋਈ ਨਾ ਮਾਂ, ਮੈਂ ਬਣਾ ਕੇ ਦਿੰਨੀ ਆ। ਚੱਲ ਮੈਂ ਵੀ ਹੋਰ ਕੀ ਲੈਣਾ, ਆਹੀ ਹੁੰਦਾ ਵੀ ਜਿਹੜੀ ਰੋਟੀ ਦੇ ਟੁੱਕ ਕਹਿੰਦੇ ਹੁੰਦੇ ਆ ਸੁੱਖ ਸ਼ਾਂਤੀ ਨਾਲ ਮਿਲ ਜਾਵੇ। ਹੈ ਚੱਲ ਕੋਈ ਨਾ, ਆਈ ਛੋਟੀ ਨੂੰ ਅਕਲ ਆ ਜੂਗੀ ਭੋਰਾ। ਚੱਲ ਆ ਜੂਗੀ ਠੀਕ ਆ, ਨਹੀਂ ਆਊਗੀ ਬਸ ਫਿਰ ਦੇਖੀ ਜਾਊ, ਹੁਣ ਹੋਰ ਕੀ ਆ। ਹਾਏ
ਕੀ ਹੋ ਗਿਆ ਮਾਂ? ਸਿਰ ਤੇ ਫੜ ਕੇ ਬੈਠ ਗਈ, ਸਿਰ ਤੇ ਦੁਖੀ ਜਾਂਦਾ, ਮੈਂ ਨੱਪ ਦਿੰਦੀ ਆ ਤੇਰਾ ਸਿਰ ਤੇ ਬਾਲਾ ਦੁਖਦਾ ਤਾਂ।
ਹਾਏ ਪੁੱਤ, ਮੇਰਾ ਸਿਰ ਨੱਪੇਂਗੀ ਤੂੰ?
ਨਾ ਕਿਉਂ? ਮੈਂ ਤੂੰ ਮੇਰੀ ਮਾਂ, ਮੈਂ ਤੇਰੇ ਸਿਰ ਨੱਪ ਨਹੀਂ ਸਕਦੀ? ਫੇਰ ਕੀ ਹੋ ਗਿਆ? ਮਾਂ ਵੀ ਤਾਂ ਸ- ਕਹਿੰਦੇ ਹੁੰਦੇ ਆ, ਸੱਸ ਨੂੰ ਜੇ ਮਾਂ ਸਮਝੇ ਨਾ ਤਾਂ ਉਹ ਮਾਂ ਹੀ ਹੁੰਦੀ ਹੈਗੀ।
ਮੈਂ ਤਾਂ ਨਾ ਐਂ ਕਹਿੰਦੀ ਆ, ਮੇਰਾ ਤਾਂ ਅੱਜ ਧਰਤੀ ਪੈਰ ਨਹੀਂ ਲੱਗਦਾ। ਨਹੀਂ ਮੈਂ ਤਾਂ ਉਈਂ ਉੜੀ ਫਿਰਦੀ ਆ ਵੀ ਮੇਰੀਆਂ ਨੂੰਹਾਂ ਮੇਰੀ ਸੇਵਾ ਕਰਦੀਆਂ ਨੇ। ਅੱਜ ਇੱਕ ਤਾਂ ਕਹਿੰਦੀ ਆ ਮੈਂ ਤੈਨੂੰ ਮਾਂ ਮਿੱਸੀ ਰੋਟੀ ਬਣਾ ਕੇ ਦਊਂ, ਆ ਦੂਜੀ ਨੀ ਮੇਰੀ ਧੀ ਕਹਿੰਦੀ ਆ ਲੈ ਵੀ ਮਾਂ ਮੈਂ ਤੇਰਾ ਸਿਰ ਨੱਪ ਦਿੰਦੀ ਆ, ਹੋਰ ਦੱਸ ਮੈਨੂੰ ਕੀ ਚਾਹੀਦਾ। ਮੈਂ ਤਾਂ ਭਾਈ ਮੇਰਾ ਤਾਂ ਸਿਰ ਵੀ ਹਟ ਗਿਆ, ਨਹੀਂ ਮੇਰਾ ਤਾਂ ਸਾਰਾ ਕੁਝ ਹਟ ਗਿਆ ਭਾਈ। ਹਾਂ।
ਦੇਖ ਮਾਂ, ਮੇਰੀ ਗੱਲ ਸੁਣ, ਜੋ ਕੁਝ ਹੋ ਗਿਆ ਹਨਾ, ਮੇਰੇ ਤੋਂ ਤੈਨੂੰ ਕੋਈ ਗਲਤ ਫਲਤ ਬੋਲਿਆ ਗਿਆ, ਮੈਨੂੰ ਨਾ ਆਪਣੀ ਧੀ ਸਮਝ ਕੇ ਮਾਫ ਕਰ ਦੇ। ਤੈਨੂੰ ਪਤਾ ਨਾ ਮੇਰਾ ਬਲੱਡ ਵੱਧ ਜਾਂਦਾ, ਨਹੀਂ ਪਤਾ ਲੱਗਦਾ ਗੁੱਸੇ 'ਚ, ਪਰ ਦਿਲੋਂ ਅਸੀਂ ਤੇਰੇ ਨਾਲ ਕਦੇ ਫਰਕ ਨਹੀਂ ਸਮਝਿਆ, ਨਾ ਉਹ ਸਮਝੇ ਨਾ ਮੈਂ ਸਮਝਿਆ। ਅਸੀਂ ਤਾਂ ਤੈਨੂੰ ਹਮੇਸ਼ਾ ਮਾਂ ਹੀ ਸਮਝਦੀ ਆਈ ਆ, ਪਰ ਜਦੋਂ ਤੂੰ ਬੋਲਦੀ ਨਹੀਂ ਉਦੋਂ ਕਈ ਵਾਰੀ ਗੁੱਸਾ ਆ ਜਾਂਦਾ ਸੀ, ਪਰ ਅੱਜ ਤੋਂ ਬਾਅਦ ਅਸੀਂ ਤੇਰੇ ਮੂਹਰੇ ਕਦੇ ਵੀ ਜ਼ਬਾਨ ਨਹੀਂ ਲੜਾਉਂਦੇ, ਕਦੇ ਨਹੀਂ ਬੋਲਦੇ ਤੈਨੂੰ ਕੁਝ ਵੀ।
ਪੁੱਤ, ਜੇ ਕੋਈ ਸਿਆਣਾ ਬੰਦਾ ਕੋਈ ਗੱਲ ਕਹਿੰਦਾ ਹੁੰਦਾ ਨਾ, ਉਹਦੀ ਮੰਨਣੀ ਚਾਹੀਦੀ ਆ। ਤੈਨੂੰ ਮੈਂ ਦੱਸਾਂ, ਹੁਣ ਜਿਨ੍ਹਾਂ ਦੇ ਘਰੇ ਕਹਿੰਦੇ ਕੋਈ ਸਿਆਣਾ ਨਹੀਂ ਬੈਠਾ ਨਾ, ਉਹਨਾਂ ਨੂੰ ਜਾ ਕੇ ਪੁੱਛੋ, ਅਗਲਾ ਗਵਾਂਢੀਆਂ ਤੋਂ ਮੱਤਾਂ ਲੈਂਦਾ। ਅਗਲਾ ਜੇ ਕੋਈ ਗੱਲਬਾਤ ਹੁੰਦੀ ਆ, ਅਗਲਾ ਜਦੀ ਗਵਾਂਢੀਆਂ ਦੇ ਭੱਜਦਾ ਵੀ ਹਾਂ ਅਸੀਂ ਆਹ ਕੰਮ ਕਰਨਾ ਵੀ ਕਿਵੇਂ ਕਰੀਏ। ਤੈਨੂੰ ਪਤਾ ਸਰੀਰ ਕਿਹੜਾ ਦੱਸਦਾਗਾ, ਜੇ ਆਪਦਾ ਆਪਦਾ ਹੀ ਹੁੰਦਾਗਾ। ਹੁਣ ਮੈਂ ਤਾਂ ਤੁਹਾਨੂੰ ਕਹਿੰਦੇ ਹੁੰਦੇ ਆ ਡੁੱਲੂਗਾ ਵਿਗੜੂਗਾ, ਮੈਂ ਹੀ ਦੱਸਣਾ ਤੁਹਾਨੂੰ ਵੀ ਭਾਈ ਆਹ ਆਪਣਾ ਸਿਮਰਨਾ ਆਹ ਐ ਕਰੋ ਹੈ, ਹੋਰ ਕੋਈ ਥੋੜੀ ਆ ਕੇ ਕਹੂਗਾ।
ਸਹੀ ਗੱਲ ਆ ਮਾਂ ਤੇਰੀ। ਪਰ ਮਾਂ ਸਾਨੂੰ ਨਾ ਅਕਲ ਨਹੀਂ ਹੈਗੀ, ਸਾਡਾ ਵੀ ਨਾ ਐਵੇਂ ਲੋਕਾਂ ਦੀਆਂ ਉਂਗਲਾਂ ਤੇ ਚੜ੍ਹ ਕੇ ਨਾ ਦਿਮਾਗ ਘੁੰਮਣ ਲੱਗ ਜਾਂਦਾ ਵੀ ਤੇਰੀ ਸੱਸ ਤਾਂ ਤੇਰੇ ਨਾਲ ਫਰਕ ਸਮਝਦੀ ਆ, ਸਾਨੂੰ ਆਂਢੀ ਗੁਆਂਢੀ ਉਂਗਲਾਂ ਲਾ ਜਾਂਦੇ ਸੀ, ਪਰ ਹੁਣ ਸਾਨੂੰ ਅਕਲ ਆ ਗਈ ਆ ਵੀ ਘਰ ਦਾ ਜੀ ਘਰ ਹੀ ਹੁੰਦਾ ਗਾ।
ਚੱਲ ਪੁੱਤ, ਅਕਲ ਆ ਗਈ ਤੈਨੂੰ, ਇਹੀ ਬਹੁਤ ਆ ਮੈਨੂੰ ਤਾਂ ਬਸ।
ਚੱਲ ਤੂੰ ਹੁਣ ਮੈਨੂੰ ਐਂ ਦੱਸ, ਮੈਂ ਤੇਰੇ ਵਾਸਤੇ ਰੋਟੀ ਉਹਨੇ ਬਣਾਤੀ ਹੋਣੀ ਆ, ਲੈ ਕੇ ਆਵਾਂ ਕਿ ਪਹਿਲਾਂ ਦੁੱਧ ਲੈ ਕੇ ਆਵਾਂ?
ਹਾਂ। ਨੀ ਪੁੱਤ, ਐਂ ਕਰ, ਮੈਨੂੰ ਤੂੰ ਦੁੱਧ ਨੂੰ ਤਾਂ ਰਹਿਣ ਦੇ, ਮੈਂ ਤਾਂ ਉਹਨੂੰ ਐਂ ਕਿਹਾ ਸੀ ਵੀ ਤੂੰ ਮੈਨੂੰ ਚਾਹ ਜੀ ਲਿਆ ਦੀ, ਚਾਹ 'ਚ ਥੋੜੀ ਜਿਹੀ ਸੌਂਫ ਜੀ ਪਾ ਲਵੇ ਹੈਂ।
ਹੈਂ?
ਤੇ ਨਾਲੇ ਮੈਂ ਉਹਨੂੰ ਕਿਹਾ ਸੀ ਮਿੱਸੀ ਰੋਟੀ, ਉਹ ਕਹਿੰਦੀ ਸੀ ਕੋਈ ਨਾ ਮਾਂ ਮੈਂ ਬਣਾ ਦਿੰਦੀ ਆ। ਤੈਨੂੰ ਪਤਾ ਮੈਂ ਕਿਹੜਾ ਬਾਹਲੀਆਂ ਖਾਣੀਆਂ ਨੇ, ਇੱਕ ਅੱਧਾ ਫੁਲਕਾ ਖਾਣਾ ਹੁੰਦਾ। ਚੱਲ ਆਏਂ ਆ ਤਾਜ਼ਾ ਤਾਜ਼ਾ ਗਰਮ ਗਰਮ ਖਾ ਲੂੰਗੀ ਤਾਂ ਸਵਾਦ ਲੱਗਦਾਗਾ। ਕਣਕ ਦੀ ਰੋਟੀ ਨਾ ਮੇਰਾ ਜੀ ਜਾਕਿਆ ਪਿਆਗਾ।
ਚੱਲ ਕੋਈ ਨਾ ਮਾਂ, ਉਹਨੇ ਬਣਾਤੀ ਹੋਣੀ ਆ ਤੇ ਮੈਂ ਤੇਰੇ ਵਾਸਤੇ ਹੁਣੇ ਲੈ ਕੇ ਆਉਣੀ ਆ ਗਰਮ ਗਰਮ।
ਠੀਕ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੈ ਬੁੜੀਏ, ਜੇ ਤੇਰੀ ਸੇਵਾ ਕਰਾਂਗੇ ਨਾ ਤਾਂ ਹੀ ਸਾਨੂੰ ਮੇਵਾ ਮਿਲੂਗਾ। ਚੱਲ ਰੱਬ ਅੱਗੇ ਐਂ ਤਾਂ ਨਹੀਂ ਕਹੇਂਗੀ ਵੀ ਮੈਨੂੰ ਭੁੱਖੀ ਨੂੰ ਮਾਰਿਆਗਾ। ਅੱਜ ਤਾਂ ਤੇਰਾ ਕੰਡਾ ਕੱਢ ਹੀ ਦੇਣਾ, ਤਾਂ ਹੀ ਤੇਰੀ ਸੇਵਾ ਹੋਈ ਜਾਂਦੀ ਆ।
ਕੁੜੇ ਕੀ ਬੋਲੀ ਜਾਂਦੀ ਐ ਇੱਥੇ ਖੜੀ?
ਓ ਮਾਂ, ਰੋਟੀ ਲੈ ਕੇ ਆਉਣੀ ਆ ਤੇਰੇ ਵਾਸਤੇ।
ਅੱਛਾ, ਲੈ ਆ ਰੋਟੀ ਭਾਈ।
ਲੈ, ਆਹ ਰੋਟੀ ਤਾਂ ਲਈ ਮੈਂ ਖਾ। ਦੱਸ, ਇਹ ਵੀ ਕਮਲੀਆਂ ਹੀ ਨੇ। ਜੇ ਤੁਸੀਂ ਮੇਰੀ ਇੰਨੀ ਸੇਵਾ ਕਰਦੀਆਂ ਸੀ, ਨਹੀਂ ਮੈਨੂੰ ਪਹਿਲਾਂ ਹੀ ਚੱਜ ਨਾਲ ਚਾਹ ਪਾਣੀ ਦੇ ਦਿਆ ਕਰਦੀਆਂ, ਰੋਟੀ ਪਾਣੀ, ਤਾਂ ਮੈਂ ਕਾਹਨੂੰ ਤੁਹਾਨੂੰ ਬੋਲਦੀ? ਮੇਰਾ ਕਿਹੜਾ ਦਿਮਾਗ ਖਰਾਬ ਆ? ਹੈ, ਅੱਜ ਦੇਖ, ਆ ਰੋਟੀ ਨਹੀਂ ਮੈਂ ਤਾਂ ਖਾ ਕੇ ਮੇਰੀ ਰੂਹ ਖੁਸ਼ ਹੋ ਗਈ ਰੋਟੀ ਖਾ ਕੇ। ਹੁਣ ਮੈਨੂੰ ਐਂ ਲੱਗਦਾ ਵੀ ਮੈਨੂੰ ਨੀਂਦ ਜੀ ਆਈ ਜਾਂਦੀ ਆ। ਚਲ ਐਂ ਕਹਿਨੀ ਆ, ਪ੍ਰੀਤੋ ਨੂੰ ਮਾਰਦੀ ਆ, ਛੋਟੀ ਨੂੰ ਆਵਾਜ਼ ਵੀ ਭਾਈ ਨਾਲੇ ਆਹ ਭਾਂਡੇ ਚੱਕ ਕੇ ਲੈ ਜਾ, ਨਾਲੇ ਤੂੰ ਐਂ ਕਰੀ ਹੁਣ ਮੈਨੂੰ ਭਾਈ ਬੁਲਾਏ ਨਾ, ਬਿੰਦ ਮੈਨੂੰ ਪੈ ਜਾਣ ਦੋ। ਕੁੜੇ ਪ੍ਰੀਤੋ!
ਹਾਂਜੀ ਮਾਂ।
ਆ ਪੁੱਤ, ਭਾਂਡੇ ਚੱਕ ਕੇ ਲੈ ਜਾਂਦੀਆਂ ਰੋਟੀ ਵਾਲੇ, ਜੂਠੇ ਇੱਥੇ ਪਏ ਨੇ ਮੇਰੇ ਸਰਾਣੇ।
ਲੈ ਕੋਈ ਨਾ ਮਾਂ, ਮੈਂ ਲੈ ਜਾਂਦੀ ਹਾਂ ਚੱਕ ਕੇ। ਰੋਟੀ ਖਾ ਲਈ?
ਹਾਂ ਪੁੱਤ, ਰੋਟੀ ਤਾਂ ਮੈਨੂੰ ਬਾਹਲੀ ਹੀ ਸਵਾਦ ਲੱਗੀ ਅੱਜ ਤਾਂ ਮੇਰੀ ਨਾ ਰੂਹ ਖੁਸ਼ ਹੋ ਗਈ ਰੋਟੀ ਖਾ ਕੇ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੈਨੂੰ ਨਾ ਹੁਣ ਨੀਂਦ ਜੀ ਆਉਣ ਲੱਗੀ ਆ, ਵੀ ਮੈਂ ਪੈਣੀ ਆ ਪੈਣੀ ਆ, ਮੈਨੂੰ ਕੋਈ ਠਾਲਿਓ ਨਾ ਪੁੱਤ।
ਚੱਲ ਤੂੰ ਐਂ ਕਰ ਬੀਬੀ, ਤੂੰ ਪੈ ਜਾ ਤੇ ਅਸੀਂ ਤੈਨੂੰ ਜਮਾਂ ਨੀ ਠਾਉਂਦੀਆਂ। ਅਸੀਂ ਤਾਂ ਕੇ ਤੇਥੋਂ ਕਿਹੜਾ ਕੰਮ ਕਰਾਉਣਾ ਕੋਈ, ਤੂੰ ਸੌਂ ਜਾ।
ਹਾਂ, ਕੋਈ ਨਾ, ਮੈਨੂੰ ਪੈ ਜਾਣ ਦੋ।
ਹਾਂ। ਲੈ, ਮੈਨੂੰ ਲੱਗਦਾ ਦਵਾਈ ਨੇ ਅਸਰ ਕਰਤਾ ਸੀ ਤੇ ਅੱਜ ਤੱਕ ਬਚਤ ਕਰ ਹੀ ਲਏਗਾ।
ਏ ਆਏ ਓ ਰੱਬਾ ਵੇ।
ਆ ਜਾ, ਆ ਜਾ।
ਸੌਂ ਗਈ, ਸੌਂ ਗਈ।
ਸੌਂ ਗਈ ਆ ਤਾਂ ਘੁੱਗੂ ਬਣੀ ਪਈ ਆ ਘੁੱਗੂ। ਮੈਨੂੰ ਤਾਂ ਲੱਗਦਾ ਹੋ ਗਿਆ ਨਾ ਘੋਗਾ ਚੱਤ।
ਤੂੰ ਇੱਧਰ ਹੋ ਮਾੜਾ ਜਿਹਾ।
ਉੱਧਰ ਦੀ ਦੇਖਦੀ ਮੈਂ, ਉੱਧਰ ਦੀ ਦੇਖ।
ਹੈਲਦੀ ਜਲਦੀ।